ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਆਪਣੇ ਮੌਸਮ ਹੈ, ਪਿਛਲੇ ਦੋ ਦਿਨਾਂ ਤੋਂ ਲਗਾਤਾਰ ਆਪਣੇ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਉਹ ਗੜਬੜੀ ਦੇ ਵਿੱਚ ਹੈ। ਬਹੁਤ ਸਾਰੇ ਕਿਸਾਨ ਵੀਰ ਨੇ ਜਿਹੜੇ ਟੈਨਸ਼ਨ ਦੇ ਵਿੱਚ ਨੇ ਅਤੇ ਕੱਲ੍ਹ ਸ਼ਾਮ ਨੂੰ ਜੋ ਆਪਣੇ ਰਾਤ ਨੂੰ ਵਰਖਾ ਹੋਈ ਹੈ, ਆਪਣੇ ਪੰਜਾਬ ਦੇ ਵਿੱਚ ਬਹੁਤ ਜਗ੍ਹਾ 'ਤੇ ਗੜੇਮਾਰੀ ਹੋਈ ਹੈ। ਬਹੁਤ ਸਾਰੇ ਕਿਸਾਨ ਵੀਰਾਂ ਦਾ ਜੋ ਜੋ ਨੁਕਸਾਨ ਹੈ ਉਹ ਹੋਇਆ ਅਤੇ ਮੀਂਹ ਦਾ ਨੁਕਸਾਨ ਨਹੀਂ ਹੁੰਦਾ, ਪਰ ਜੋ ਗੜੇਮਾਰੀ ਹੋਈ ਹੈ ਉਹਨੇ ਉਹ ਨੁਕਸਾਨ ਬਹੁਤ ਜ਼ਿਆਦਾ ਕਰੂਗੀ। ਅਤੇ ਕਿਸਾਨ ਵੀਰੋ, ਜਿਹੜਾ ਹੁਣ ਆਪਣੇ ਆਪਾਂ ਗੱਲਬਾਤ ਕਰਨੀ ਹੈਗੀ, ਜਿਹੜੇ ਕਿਸਾਨ ਵੀਰ ਨੇ ਹੁਣ ਆਲੂਆਂ ਦੀ ਪਟਾਈ ਕਰ ਰਹੇ ਨੇਗੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ। ਅਤੇ ਕਿਸਾਨ ਵੀਰੋ, ਮੀਂਹ ਦਾ ਜੋ ਆਪਣੀ ਫਸਲ ਦੇ ਉੱਪਰ ਕੀ ਪ੍ਰਭਾਵ ਪੈਣ ਵਾਲਾ ਗਾ। ਦੇਖੋ ਵੀਰੋ, ਜਿਹੜਾ ਮੀਂਹ ਹੈਗਾ ਇਹ ਫਸਲ ਲਈ ਉਨੀ ਹੀ ਜ਼ਰੂਰੀ ਹੈ ਜਿੰਨੀ ਕਿ ਕੋਈ ਖਾਦ ਖੁਰਾਕ ਜ਼ਰੂਰੀ ਹੈ। ਕੋਈ ਆਪਣੀ ਫਸਲ ਨੂੰ ਜਿੱਦਾਂ ਆਪਾਂ ਕੋਈ ਡੀ ਏ ਪੀ ਪਾਉਂਦੇ ਹਾਂ, ਪੋਟਾਸ਼ ਦਿੰਦੇ ਹੈਗੇ, ਮੈਗਨੀਜ਼ ਦੀਆਂ ਸਪਰੇਹਾਂ ਕਰਦੇ ਹਾਂ, ਹੋਰ ਚੀਜ਼ਾਂ ਕਰਦੇ ਹਾਂ, ਉਨਾ ਹੀ ਫਸਲ ਵਾਸਤੇ ਮੀਂਹ ਜ਼ਰੂਰੀ ਹੁੰਦਾ। ਪਰ ਜੇਕਰ ਮੀਂਹ ਸਮੇਂ ਸਿਰ ਪਵੇ ਫੇਰ ਜ਼ਰੂਰੀ ਮੰਨਿਆ ਜਾਂਦਾ। ਹੁਣ ਜੇਕਰ ਮੀਂਹ ਹੀ ਆਪਣਾ ਜਾ ਕੇ ਵਢਾਈ ਟਾਈਮ ਪੈ ਜੂ, ਫਿਰ ਆਪਾਂ ਨੂੰ ਕੋਈ ਉਹਦਾ ਫਾਇਦਾ ਨਹੀਂ ਹੋਣਾ, ਨੁਕਸਾਨ ਹੀ ਹੋਣਾ। ਅਤੇ ਜੇਕਰ ਇਹੀ ਮੀਂਹ ਆਪਣੇ ਕਿਸਾਨ ਵੀਰੋ ਦਸੰਬਰ ਜਾਂ ਜਨਵਰੀ ਦੇ ਮਹੀਨੇ ਪਵੇ, ਕਣਕ ਦਾ ਰੰਗ ਹੀ ਬਦਲ ਜਾਂਦਾ। ਬਹੁਤ ਜ਼ਿਆਦਾ ਕਣਕ ਗਰੋਥ ਕਰਦੀ ਹੈ, ਵਧੀਆ ਉਹਨੂੰ ਸਾਰੇ ਤੱਤ ਭਰਪੂਰ ਮਾਤਰਾ ਜਿਹੜੇ ਉਹ ਲੈ ਲੈਂਦੀ ਹੈ। ਅਤੇ ਕਿਸਾਨ ਵੀਰੋ, ਜਿਹੜਾ ਹੁਣ ਆਪਾਂ ਮੀਂਹ ਦੀ ਗੱਲ ਕਰਦੇ ਹਾਂ, ਨੁਕਸਾਨ ਕਿੱਥੇ ਹੋਣ ਵਾਲਾ ਹੈ? ਜਿਹੜੇ ਕਿਸਾਨ ਵੀਰ ਦੇ ਏਰੀਏ ਦੇ ਵਿੱਚ ਗੜੇਮਾਰੀ ਜ਼ਿਆਦਾ ਹੋਈ ਆ, ਉੱਥੇ ਸਭ ਤੋਂ ਵੱਧ ਨੁਕਸਾਨ ਹੋਣ ਦਾ ਖਦਸ਼ਾ। ਜਿੱਥੇ ਮੀਂਹ ਘੱਟ ਪਿਆ, ਪਾਣੀ ਦਿੱਤਾ ਹੋਇਆ ਸੀਗਾ, ਕੋਈ ਗੱਲ ਨਹੀਂ, ਉਹ ਰਿਕਵਰ ਹੋ ਜਾਊਗਾ, ਕਿਉਂਕਿ ਧੁੱਪਾਂ ਨਿਕਲਣੀਆਂ ਨੇ ਅਤੇ ਉਹਦੇ ਨਾਲ ਆਪਣੀ ਫਸਲ ਆ ਜਿਹੜੀ ਸੈੱਟ ਹੋ ਜਾਂਦੀ ਹੈ। ਬਾਕੀ ਸਪਰੇਅ ਵੀ, ਪਰ ਜਿਹੜੀ ਗੜੇਮਾਰੀ ਆ ਕਿਸਾਨ ਵੀਰੋ, ਉਸ ਤੋਂ ਵੱਡਾ ਨੁਕਸਾਨ ਨਹੀਂ ਕੋਈ ਹੁੰਦਾ। ਅਤੇ ਹੋਰ ਜਿਹੜੇ ਖੇਤਰਾਂ ਦੇ ਵਿੱਚ ਮੀਂਹ ਮਾੜਾ ਮੋਟਾ ਪਊਗਾ, ਉਹਦੇ ਨਾਲ ਆਪਣੇ ਦਿਨ ਦਾ ਰਾਤ ਦਾ ਮਾੜਾ ਮੋਟਾ ਟੈਂਪਰੇਚਰ ਵੀ ਅੱਪ ਹੋਊਗਾ, ਫਸਲ ਸਟਰੈਸ ਦੇ ਵਿੱਚੋਂ ਬਾਹਰ ਆਊਗੀ ਅਤੇ ਬਾਕੀ ਧੁੱਪਾਂ ਚਮਕਣ ਦੇ ਆਸਾਰ ਹੋ ਜਾਣਗੇ, ਠੰਡ ਖੁਸ਼ਕ ਠੰਡ ਆ ਜਿਹੜੀ ਉਹ ਘਟੂਗੀ, ਜਿਹਦੇ ਨਾਲ ਆਪਣੀਆਂ ਫਸਲਾਂ ਜਿਹੜੀਆਂ ਉਹ ਪੂਰੀ ਗਰੋਥ ਕਰਨਗੀਆਂ।
ਕਿਉਂਕਿ ਕਿਸਾਨ ਵੀਰੋ, ਮੀਂਹ ਦੇ ਨਾਲ ਨਾਲ ਇੱਦਾਂ ਨਹੀਂ ਹੁੰਦਾ ਵੀ ਇਕੱਲੀ ਆਪਣੀਆਂ ਫਸਲਾਂ ਨੂੰ ਮੰਨ ਕੇ ਚਲੋ ਆਪਾਂ ਮੀਂਹ ਪੈ ਗਿਆ, ਫਸਲਾਂ ਹੋ ਗਈਆਂ। ਮੀਂਹ ਦੇ ਨਾਲ ਆਪਣੀਆਂ ਫਸਲਾਂ ਦਾ ਜੋ ਵੀ ਕੋਈ ਮੰਨ ਕੇ ਚਲੋ ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਹੁੰਦੀ ਆ, ਉਹ ਉਹਨਾਂ ਦੀ ਪੂਰਤੀ ਮੀਂਹ ਕਰ ਦਿੰਦਾ। ਕਿਉਂਕਿ ਮੀਂਹ ਦੇ ਨਾਲ ਫਸਲਾਂ ਨੂੰ ਨਾਈਟ੍ਰੋਜਨ ਵੀ ਮਿਲਦੀ ਆ, ਬਾਕੀ ਹੋਰ ਤੱਤ ਵੀ ਮਿਲਦੇ ਨੇਗੇ। ਅਤੇ ਨੀਚੋਂ ਜਦੋਂ ਕਣਕ ਸਟਰੈਸ ਫਰੀ ਹੋ ਜੂਗੀ ਤਾਂ ਆਪਣੀਆਂ ਜੋ ਵੀ ਨੀਚੇ ਉਹਦੇ ਤੱਤ ਪਏ ਨੇ ਜ਼ਮੀਨ ਦੇ ਵਿੱਚ, ਉਹ ਉਹਨੂੰ ਵੀ ਪੂਰੇ ਸਹੀ ਤਰੀਕੇ ਨਾਲ ਲੈਣ ਲੱਗ ਜੂਗੀ। ਚਾਹੇ ਕਿਸਾਨ ਵੀਰੋ ਆਪਾਂ ਕਣਕ ਆਪਣੀ ਸਟਰੈਸ ਫਰੀ ਸੋਰੀ ਸਟਰੈਸ ਦੇ ਵਿੱਚ ਹੈ, ਚਾਹੇ ਆਪਾਂ ਕੁਛ ਪਾ ਲਈਏ, ਪਰ ਉਹਨੇ ਉਨੀ ਗਰੋਥ ਨਹੀਂ ਕਰਨੀ ਜਿੰਨੀ ਫਸਲ ਇਨਵਾਇਰਮੈਂਟ ਦੇ ਅਨੁਕੂਲ ਗਰੋਥ ਕਰੂਗੀ। ਕਿਉਂਕਿ ਦੇਖਿਆ ਜਾਂਦਾ ਵੀ ਹੁਣ ਆਪਣੀਆਂ ਫਸਲਾਂ ਨੇ ਜਿਹੜੀਆਂ, ਜਦੋਂ ਇਹਨਾਂ ਨੂੰ ਸਹੀ ਤਾਪਮਾਨ, ਸਹੀ ਟੈਂਪਰੇਚਰ, ਸਹੀ ਮੌਸਮ ਮਿਲਦਾ ਆਪਣੀ ਜੋ ਉਮਰ ਦੇ ਆਧਾਰ ਦੇ ਨਾਲ, ਤਾਂ ਫਸਲਾਂ ਦੀ ਗਰੋਥ ਆ ਜਿਹੜੀ ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਹੁਣ ਜੇਕਰ ਆਪਾਂ ਗੱਲ ਕਰੀਏ ਝੋਨੇ ਦੀ ਇਸ ਵਾਰ, ਉਨ ਉਸ ਦਾ ਝਾੜ ਵਧਣ ਦਾ ਕਾਰਨ ਹੀ ਜੋ ਵਧੀਆ ਸਹੀ ਤਾਪਮਾਨ ਰਹਿਣਾ, ਜਿਸ ਟਾਈਮ ਝੋਨੇ ਦੀ ਪਕਾਈ ਆ ਉਸ ਟਾਈਮ ਤਾਪਮਾਨ ਵਧੀਆ ਰਹਿਣਾ, ਜਦੋਂ ਉਹਨੇ ਨਿਸਰਿਆ ਉਦੋਂ ਵਧੀਆ ਰਹਿਣਾ, ਲਾਉਣ ਤੋਂ ਬਾਅਦ ਠੀਕ ਰਹਿਣਾ, ਕੋਈ ਜ਼ਿਆਦਾ ਇਫੈਕਟ ਨਾ ਕਰਨਾ ਤਾਪਮਾਨ ਨੇ, ਫਿਰ ਆਪਣੀਆਂ ਫਸਲਾਂ ਦਾ ਝਾੜ ਸਹੀ ਮਿਲਦਾ। ਚਲੋ ਮੀਂਹ ਮਾੜਾ ਮੋਟਾ ਪੈ ਗਿਆ ਝੋਨੇ ਦੀ ਪਕਾਈ ਵੇਲੇ, ਉਹ ਗੱਲਾਂ ਜੁਦਾ ਨੇ, ਪਰ ਨਹੀਂ ਟੈਂਪਰੇਚਰ ਅਨੁਕੂਲ ਰਿਹਾ। ਇਹੀ ਕੰਮ ਹੈ ਕਣਕ ਨਾਲ। ਕਣਕ ਨੂੰ ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮੀ ਦਾ ਸਾਹਮਣਾ ਕਰਨਾ ਪਿਆ, ਫਿਰ ਇਹਨੂੰ ਬਹੁਤ ਜ਼ਿਆਦਾ ਠੰਡ ਦਾ ਸਾਹਮਣਾ ਕਰਨਾ ਪਿਆ, ਜਿਹਦੇ ਨਾਲ ਕਣਕ ਪਹਿਲਾਂ ਗਰਮੀ ਨਾਲ ਵੀ ਸਟਰੈਸ ਦੇ ਵਿੱਚ ਸੀ ਅਤੇ ਹੁਣ ਉਹ ਠੰਡ ਨਾਲ ਵੀ ਸਟਰੈਸ ਦੇ ਵਿੱਚ ਹੈ। ਕਣਕਾਂ ਉਨੀ ਗਰੋਥ ਨਹੀਂ ਹੋ ਕਰ ਰਹੀਆਂ। ਜਿੱਥੇ ਕਣਕ ਪੀਲੀ ਹੈ ਉੱਥੇ ਕਣਕ ਆ ਜਿਹੜੀ ਆਪਣੀ ਉਹ ਜ਼ਿਆਦਾ ਪੀਲੀ ਹੀ ਰਹੀ ਹੈ। ਜਦੋਂ ਧੁੱਪਾਂ ਚਮਕਣਗੀਆਂ ਕਣਕ ਆਪਣੇ ਆਪ ਰਿਕਵਰ ਹੋ ਜਾਊਗੀ। ਤਾਂ ਕਿਸਾਨ ਵੀਰੋ, ਮੈਂ ਇਹੀ ਗੱਲ ਕਰਨੀ ਆ ਤੁਹਾਡੇ ਨਾਲ ਵੀ ਮੀਂਹ ਆ ਜਿਹੜਾ ਉਹ ਓਨਾ ਨੁਕਸਾਨ ਆਪਣੀਆਂ ਫਸਲਾਂ ਨੂੰ ਨਹੀਂ ਕਰਦਾ, ਫਾਇਦੇ ਹੋਣ ਵਾਲੇ ਨੇ ਮੀਂਹ ਦੇ ਨਾਲ ਆਪਣੀਆਂ ਕਣਕਾਂ ਨੂੰ। ਪਰ ਜਿੱਥੇ ਕਿਸਾਨ ਵੀਰਾਂ ਦੀ ਆਲੂਆਂ ਦੀ ਪਟਾਈ ਚੱਲਦੀ ਆ ਜਾਂ ਕੋਈ ਕਿਸਾਨ ਵੀਰਾਂ ਸਬਜ਼ੀਆਂ ਦਾ ਕੰਮ ਕਰਦੇ ਨੇ ਜਾਂ ਜਿੱਥੇ ਜ਼ਿਆਦਾ ਗੜੇਮਾਰੀ ਹੋਈ ਆ, ਉੱਥੇ ਉਹਨਾਂ ਦਾ ਨੁਕਸਾਨ ਹੋ ਸਕਦਾ। ਇਹ ਗੱਲ ਨੂੰ ਆਪਾਂ ਅਣਗੌਲਿਆ ਨਹੀਂ ਕਰ ਸਕਦੇ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਇਹ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਆਪਾਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।